ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤਾਂ ਆਪਾਂ ਵਿਚਾਰ ਚਰਚਾ ਕਰ ਰਹੇ ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਬਾਰੇ। ਤਾਂ ਮਾਤਾ ਤ੍ਰਿਪਤਾ ਜੀ ਅਤੇ ਮਹਿਤਾ ਕਾਲੂ ਜੀ ਆਪਣੇ ਜੀਵਨ ਦੇ ਵਿੱਚ ਬਹੁਤ ਖੁਸ਼ ਸਨ। ਤਾਂ ਕੁਝ ਸਮੇਂ ਬਾਅਦ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਇੱਕ ਪੁੱਤਰੀ ਨੇ ਜਨਮ ਲਿਆ। ਇਹ ਪੁੱਤਰੀ ਬਹੁਤ ਹੀ ਸ੍ਰੇਸ਼ਟ ਅਤੇ ਗਿਆਨਵਾਨ ਸੀ ਤੇ ਇਸ ਦਾ ਜਨਮ 1464 ਈਸਵੀ ਨੂੰ ਪਿੰਡ ਚਾਹਲ ਲਾਹੌਰ ਵਿਖੇ ਹੋਇਆ। ਤੇ ਮਾਤਾ ਤ੍ਰਿਪਤਾ ਜੀ ਦੇ ਪਿਤਾ ਭਾਈ ਰਾਮਾ ਅਤੇ ਮਾਤਾ ਮਾਈ ਭਰਾਈ ਅਤੇ ਮਾਤਾ ਤ੍ਰਿਪਤਾ ਜੀ ਦੇ ਭਰਾ ਕ੍ਰਿਸ਼ਨਾ ਜੀ ਨੇ ਬਹੁਤ ਹੀ ਲਾਡ ਤੇ ਪਿਆਰ ਦੇ ਨਾਲ ਇਸ ਪੁੱਤਰੀ ਦਾ ਨਾਮ ਨਾਨਕੀ ਰੱਖਿਆ, ਕਿਉਂਕਿ ਉਸ ਦਾ ਜਿਹੜਾ ਜਨਮ ਸੀ ਉਹ ਨਾਨਕੇ ਪਿੰਡੋਂ ਹੋਇਆ ਸੀ, ਤਾਂ ਇਸੇ ਕਰਕੇ ਇਸ ਪੁੱਤਰੀ ਦਾ ਨਾਮ ਨਾਨਕੀ ਰੱਖਿਆ ਸੀ।
ਬੀਬੀ ਨਾਨਕੀ
ਪਿਆਰ ਦੇ ਨਾਲ ਬੇਬੇ ਨਾਨਕੀ ਵੀ ਕਹਿੰਦੇ ਸਨ। ਤਾਂ ਇਹ ਇੱਕ ਪਹਿਲੀ ਸੰਤਾਨ ਸੀ, ਤਾਂ ਕਰਕੇ ਇਹਨੂੰ ਬਹੁਤ ਹੀ ਤੇ ਲਾਡ ਤੇ ਪਿਆਰ ਦੇ ਨਾਲ ਰੱਖਦੇ ਸਨ। ਤਾਂ ਬੇਬੇ ਨਾਨਕੀ ਨੂੰ ਆਪਦੇ ਘਰੋਂ ਬਹੁਤ ਹੀ ਲਾਡ, ਸਤਿਕਾਰ ਅਤੇ ਪਿਆਰ ਮਿਲਿਆ। ਅੱਜ ਲਈ ਇੰਨਾ ਹੀ। ਬਹੁਤ ਲਈ ਜਲਦ ਆਪਾਂ ਨਵੀਂ ਵੀਡੀਓ ਦੇ ਨਾਲ ਰੂਬਰੂ ਹੋਵਾਂਗੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਤੇ ਚਰਚਾ ਕਰਾਂਗੇ। ਤਾਂ ਤਦ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।